ludhiana ਦੇ ਫਿਰੋਜ਼ਪੁਰ ਰੋਡ ਸਥਿਤ ਅਗਰ ਨਗਰ ਕੋਆਪਰੇਟਿਵ ਸੁਸਾਇਟੀ ਦੇ ਮੈਂਬਰਾਂ ਦੇ ਅਸਤੀਫੇ ਤੋਂ ਬਾਅਦ ਮਾਮਲਾ ਭਖਦਾ ਹੋਇਆ ਵਿਖਾਈ ਦੇ ਰਿਹਾ ਹੈ, ਜਿਸ ਨੂੰ ਲੈ ਕੇ ਕਮੇਟੀ ਵੱਲੋਂ ਮੀਟਿੰਗ ਰੱਖੀ ਗਈ ਸੀ, ਪਰ ਮੈਂਬਰਾਂ ਦੇ ਵਿਰੋਧ ਅਤੇ ਕੋਵਿਡ ਨਿਯਮਾਂ ਨੂੰ ਵੇਖਦੇ ਹੋਏ ਮੀਟਿੰਗ ਨੂੰ ਰੱਦ ਕਰਕੇ ਆਨਲਾਈਨ ਕਰਨ ਦੀ ਗੱਲ ਕਹੀ, ਜਿਸ ਤੋਂ ਬਾਅਦ ਮੈਂਬਰਾਂ ਨੂੰ ਗੁੱਸਾ ਆਇਆ ਤੇ ਮੈਨੇਜਮੈਂਟ ਕਮੇਟੀ ਦੇ ਖਿਲਾਫ ਵੀ ਰੋਸ ਜ਼ਾਹਰ ਕਰਦੇ ਹੋਏ ਮੌਕੇ ਤੇ ਹੀ ਪੁਲਿਸ ਸੱਦ ਲਈ ਗਈ। ਉਧਰ ਦੂਜੇ ਪਾਸੇ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਦੋਹਾਂ ਹੀ ਪਾਰਟੀਆਂ ਦਾ ਆਪਸੀ ਮਸਲਾ ਦੱਸਿਆ ਜਾ ਰਿਹਾ ਹੈ ਅਤੇ ਉਹਨਾਂ ਕਿਹਾ ਕਿ ਇਹਨਾਂ ਦੇ ਵੱਲੋਂ ਮੀਟਿੰਗ ਕੀਤੀ ਜਾਣੀ ਸੀ, ਜਿਸ ਨੂੰ ਹੁਣ ਰੱਦ ਕਰਵਾ ਦਿੱਤਾ ਗਿਆ ਹੈ। ਉਧਰ ਇਸ ਸਬੰਧ ਵਿੱਚ ਜਦੋਂ ਕਮੇਟੀ ਦੇ ਪ੍ਰਧਾਨ ਪਵਨ ਗਰਗ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਮੀਡੀਆ ਤੋਂ ਬਚਦੇ ਹੋਏ ਨਜ਼ਰ ਆਏ।
ਇਹ ਹੈ ਕਿ ਮੇਰੇ ਮਦਰ ਡਾਇਰੈਕਟਰ ਨੇ AGAR NAGAR cooperative house building society ਦੇ, ਤੇ ਉਹ ਅਸੀਂ ਥੋੜੇ ਦਿਨ ਪਹਿਲਾਂ ਇੱਕ ਸੱਤ ਬੰਦਿਆਂ ਨੇ ਅਸਤੀਫਾ ਦਿੱਤਾ ਸੀ JR ਸਾਹਿਬ ਨੂੰ ਪਟਿਆਲੇ। ਉਹ ਇੱਕ ਕੋਰਟ ਨਹੀਂ ਹੈ, ਕੋਰਟ ਦੇ ਬਰਾਬਰ ਇੱਕ ਜਗ੍ਹਾ ਹੈ ਜਿੱਥੇ ਕੋਆਪਰੇਟਿਵ ਦੇ ਫੈਸਲੇ ਸੁਣੇ ਜਾਂਦੇ ਆ ਤੇ ਕੀਤੇ ਜਾਂਦੇ ਆ।
JR ਦਾ ਕੀ ਮਤਲਬ ਹੈ ਪੂਰਾ ਫੁੱਲ?
JR ਦਾ ਮਤਲਬ ਜੁਆਇੰਟ ਡਾਇਰੈਕਟਰ ਪਟਿਆਲੇ। ਇੱਥੇ ਲੁਧਿਆਣੇ DR ਤੇ AR ਬੈਠਦੇ ਆ ਤੇ ਪਟਿਆਲੇ JR ਬਹਿੰਦੇ ਆ। ਉਹਦੇ ਉੱਪਰ ਰਜਿਸਟਰਾਰ ਸਾਹਿਬ ਹੁੰਦੇ ਆ, ਉਹਦੇ ਉੱਪਰ IAS officer ਬੈਠਦੇ ਆ ਇਹਨਾਂ ਦੇ।
ਮਾਮਲਾ ਕੀ ਹੈ?
ਮਾਮਲਾ ਜੀ ਇਹ ਹੈ ਕਿ JR ਸਾਹਿਬ ਨੂੰ ਅਸੀਂ ਸੱਤ ਬੰਦਿਆਂ ਨੇ ਅਸਤੀਫਾ ਦਿੱਤਾ ਸੀਗਾ। ਸੱਤ ਬੰਦਿਆਂ ਨੂੰ ਅਸਤੀਫਾ ਦਿੱਤਾ ਸੀ 26 ਤਰੀਕ ਨੂੰ, ਉਹ ਓਕੇ ਹੋਇਆ। ਓਕੇ ਹੋਣ ਤੋਂ ਬਾਅਦ ਸਾਡੇ ਵਿੱਚੋਂ 6 ਬੰਦੇ ਅਸੀਂ ਅੱਜ ਇਕੱਠੇ ਆ, ਇੱਕ ਬੰਦੇ ਨੇ ਅਸਤੀਫਾ ਵਾਪਸ ਲੈ ਲਿਆ 27 ਤਰੀਕ ਨੂੰ।
ਅੱਜ ਦੀ ਇਹ ਜਿਹੜੀ ਕਾਰਵਾਈ ਹੋ ਰਹੀ ਹੈਗੀ ਹੈ, ਇਹ ਮਾਮਲਾ ਹੈਗਾ ਕਿ ਇੱਥੇ ਅੱਜ ਦੀ ਇੱਕ ਮੀਟਿੰਗ ਪਹਿਲਾਂ 30 ਤਰੀਕ ਨੂੰ ਰੱਖੀ ਗਈ ਸੀਗੀ, ਉਹਨੂੰ ਕੈਂਸਲ ਕਰਕੇ ਇਹਨਾਂ ਨੇ 6 ਤਰੀਕ ਦੀ ਮੀਟਿੰਗ ਰੱਖੀ ਗਈ। ਅਸੀਂ 7 ਬੰਦਿਆਂ ਨੇ ਰਿਜ਼ਾਈਨ ਲਿਖ ਕੇ ਆਪਣਾ DR ਨੂੰ ਤੇ ਪ੍ਰੈਜ਼ੀਡੈਂਟ ਦੀ ludhiana ਅਗਰਵਾਲਾ ਸੁਸਾਇਟੀ ਨੂੰ ਲਿਖ ਕੇ ਭੇਜਿਆ ਤੇ ਉਸ ਤੋਂ ਬਾਅਦ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ। ਤਾਂ ਅਸੀਂ ਜਾ ਕੇ JR ਸਾਹਿਬ ਜਿਹੜੇ ਜੁਆਇੰਟ ਰਜਿਸਟਰ ਪਟਿਆਲਾ, ਅਸੀਂ ਉੱਥੇ DR ਸਾਹਿਬ ਤੇ AR ਸਾਹਿਬ ਨੂੰ ਪਾਰਟੀ ਬਣਾ ਕੇ ਅਸੀਂ ਉਹਨਾਂ ਤੇ ਕੇਸ ਕੀਤਾ। ਕੇਸ ਦੇ ਵਿੱਚ 26 ਤਰੀਕ ਦੇ 26/4 ਦੇ ਆਰਡਰ, JR ਸਾਹਿਬ ਦੇ ਆਰਡਰ ਹੈ ਕਿ ਇੱਥੇ ਇਹ ਸੁਸਾਇਟੀ ਦੇ ਵਿੱਚ 9 ਡਾਇਰੈਕਟਰ ਹੈ, ਉਹਦੇ ਚੋਂ 7 ਡਾਇਰੈਕਟਰਾਂ ਨੇ ਰਿਜ਼ਾਈਨ ਦਿੱਤਾ ਹੈਗਾ ਤੇ DR ਸਾਹਿਬ ਨੂੰ ਤੇ AR ਸਾਹਿਬ ਨੂੰ ਇੰਸਟਰਕਸ਼ਨਾਂ ਦਿੱਤੀਆਂ, ਡਾਇਰੈਕਸ਼ਨਾਂ ਦਿੱਤੀਆਂ ਵੀ ਤੁਸੀਂ ludhiana ਅਗਰਵਾਲਾ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਆਪਣਾ ਇੱਥੇ ਐਡਮਿਨਿਸਟ੍ਰੇਟਰ ਅਪੁਆਇੰਟ ਕਰ ਦਿਓ ਤਾਂ ਕਿ ਇਸ ਦਾ ਕੰਮ ਜਿਹੜਾ ਹੈਗਾ ਸੁਚਾਰੂ ਢੰਗ ਨਾਲ ਚਲਾ ਸਕੀਏ ਤੇ ਉਸ ਤੋਂ ਬਾਅਦ ਅਗਰ ਇਹਨਾਂ ਤੋਂ ਬਾਅਦ ਇੱਥੇ ਇਲੈਕਸ਼ਨ ਕਰਾਏ ਜਾਣ, ਫਰੈਸ਼ ਇਲੈਕਸ਼ਨ ਕਰਾਏ ਜਾਣ। ਲੇਕਿਨ ਸਾਡੇ ਇਹਨਾਂ ਦੇ ਮਨਾਂ 'ਚ ਫਰਕ ਹੋਣ ਦੇ ਨਾਤੇ ਇਹਨਾਂ ਨੇ ਇਹ ਕੋਈ ਮੀਟਿੰਗ ਕੈਂਸਲ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤੀ। ਤੇ ਜਿਸ ਵਕਤ ਸਾਡੇ ਕੋਲ ਸੰਤੋਖ ਸਿੰਘ ਜੀ ASI ਸਾਹਿਬ ਆਏ ਹੈਗੇ ਆ, ਇਹਨਾਂ ਨੇ ਪ੍ਰਧਾਨ ਜੀ ਨਾਲ ਗੱਲ ਕੀਤੀ ਹੈ ਜਾਂ ਉੱਪਰ ਗੱਲ ਕੀਤੀ ਹੈ ਤੇ ਇਹਨਾਂ ਨੂੰ ਇਹ ਕਿਹਾ ਗਿਆ ਕਿ ਅੱਜ ਦੀ ਮੀਟਿੰਗ ਇਹ ਕੈਂਸਲ ਹੈਗੀ ਹੈ।
ਇਹਨਾਂ ਦੀ ਜਿਹੜੀ society ਦੀ ਮੀਟਿੰਗ ਸੀ, ਸਾਨੂੰ ਪਤਾ ਲੱਗਿਆ ਵੀ ਇਹਨਾਂ ਦੀ ਮੀਟਿੰਗ ਇੱਥੇ ਹੋ ਰਹੀ ਆ ਤੇ ਇੱਥੇ ਮੌਕੇ 'ਤੇ ਆਣ ਕੇ ਤੇ ਇਹਨਾਂ ਨਾਲ ਜਿਹੜੇ ਇਹਨਾਂ ਦੇ ਮੇਨ ਪ੍ਰਧਾਨ, ਉਹਨਾਂ ਨਾਲ ਗੱਲਬਾਤ ਕੀਤੀ ਆ। ਉਹਨਾਂ ਨੂੰ ਦੱਸਿਆ ਵੀ ਕੋਰਟ ਦੇ ਦੌਰਾਨ ਤੁਸੀਂ ਮੀਟਿੰਗ ਨਹੀਂ ਆਪਣੇ ਕਰ ਸਕਦੇ। ਉਹਨਾਂ ਨੇ ਕਿਹਾ ਕਿ ਅਸੀਂ ਚਾਰ ਬੰਦੇ ਮੀਟਿੰਗ ਕਰਾਂਗੇ, ਪਰ ਬਿਲਕੁਲ ਉਹਨਾਂ ਨੂੰ ਮਨਾ ਕਰਤਾ ਵੀ ਤੁਸੀਂ ਮੀਟਿੰਗ ਨਹੀਂ ਕਰਨੀ। ਜੋ ਵੀ ਪੰਜਾਬ ਸਰਕਾਰ ਵੱਲੋਂ ਹਦਾਇਤਾਂ, ਉਹਦੇ ਮੁਤਾਬਕ ਤੁਸੀਂ ਮੀਟਿੰਗ ਨਹੀਂ ਆਪਣੇ ਕਰ ਸਕਦੇ। ਤੇ ਮੀਟਿੰਗ ਹੁਣ ਇਹਨਾਂ ਦੀ ਬੰਦ ਕਰਾਤੀ ਆ।
ਇੱਕ ਮਾਮਲਾ ਕੀ ਧਿਆਨ ਚ ਆਇਆ ਤੁਹਾਡੇ?
ਇਹਨਾਂ ਦਾ ਆਪਸ ਵਿੱਚ ਮਾਮਲਾ ਵਾ, ਆਪਣੇ ਇਹ ਨੌ ਐਡਵਾਈਜ਼ਰ society ਦੇ ਹੈਗੇ ਆ। ਕੁਛ ਵਿੱਚੋਂ ਐਡਵਾਈਜ਼ਰਾਂ ਨੇ ਜਿਹੜਾ ਡਾਇਰੈਕਟਰ ਜਿਹੜੇ ਹੈਗੇ, ਡਾਇਰੈਕਟਰ ਨੇ ਅਸਤੀਫਾ ਦੇ ਦਿੱਤਾ। ਇਹਨਾਂ ਦੀ ਆਪਸ ਵਿੱਚ ਪਾਰਟੀ ਬਾਜੀ ਕਰਕੇ ਕੋਈ ਕੰਮ ਆ, ਬਾਕੀ ਹੋਰ।
ludhiana ਤੋਂ ਬਿਊਰੋ ਰਿਪੋਰਟ, SMZ news.